9 ਦੇ 9 ਵਿਧਾਨ ਸਭਾ ਦੇ ਜਿਹੜੇ ਸਾਡੇ ਮੋਢੀ ਨੇ, ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ। ਉਹਨਾਂ ਤੋਂ ਸੁਝਾਅ ਲਏ ਨੇ ਕਿ ਕਿਸ ਤਰ੍ਹਾਂ ਆਪਾਂ ਇਸ ਚੋਣ ਨੂੰ ਅੱਗੇ ਵਧ ਸਕਦੇ ਹਾਂ, ਵਧਾ ਸਕਦੇ ਹਾਂ, ਜਿੱਤ ਸਕਦੇ ਹਾਂ। ਸਾਰੇ ਸਾਥੀਆਂ ਨੇ ਬਹੁਤ ਖੁੱਲੇ ਮਨ ਦੇ ਨਾਲ ਸੁਝਾਅ ਦਿੱਤੇ ਨੇ। ਸਾਡੇ ਸੰਗਠਨ ਦੇ ਰਾਜਵਿੰਦਰ ਜੀ ਜਾਂ ਬਾਕੀ ਸਾਥੀ ਜਿੰਨੇ ਵੀ ਆਏ ਨੇ, ਅਸੀਂ ਬੜੀ ਡਿਟੇਲ ਦੇ ਵਿੱਚ ਵਿਸਥਾਰ ਦੇ ਨਾਲ ਸਾਰੀ ਗੱਲਬਾਤ ਕੀਤੀ ਹੈ ਔਰ ਸਾਰਿਆਂ ਦੀ ਜੋ ਫੀਡਬੈਕ ਹੈ, ਉਹ ਸੁਣ ਕੇ ਬਹੁਤ ਹੀ ਮਨ ਖੁਸ਼ ਹੋਇਆ ਹੈ ਕਿ ਸਾਰੇ ਹਲਕਿਆਂ ਦੇ ਵਿੱਚੋਂ ਇੱਕ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦੂਜੀਆਂ ਪਾਰਟੀਆਂ ਦੇ ਲੋਕ Aam Aadmi Party ਵਿੱਚ ਸ਼ਾਮਲ ਹੋਣ ਨੂੰ ਤਿਆਰ ਬੈਠੇ ਨੇ ਔਰ ਚੰਗੇ ਚੰਗੇ ਆਗੂ ਅਕਾਲੀ ਦਲ ਦੇ, Congress ਪਾਰਟੀ ਦੇ, ਭਾਰਤੀ ਜਨਤਾ ਪਾਰਟੀ ਦੇ ਔਰ ਭਾਰਤ ਬੀਐਸਪੀ ਦੇ, ਜਿਹੜੇ ਆਮ ਆਦਮੀ ਦੀਆਂ ਨੀਤੀਆਂ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਾਹੇ ਬਿਜਲੀ ਦੇ ਬਿੱਲ ਮਾਫ ਕੀਤੇ ਨੇ ਜਾਂ ਹੋਰ ਪਾਲਿਸੀਜ਼ ਆ ਰਹੀਆਂ ਨੇ ਡੇ ਬਾਈ ਡੇ, ਉਹਨਾਂ ਤੋਂ ਖੁਸ਼ ਹੋ ਕੇ, ਜਿਸ ਤਰ੍ਹਾਂ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾ ਰਿਹਾ ਹੈ, ਉਸ ਤੋਂ ਖੁਸ਼ ਹੋ ਕੇ ਬਹੁਤ ਸਾਰੇ ਲੋਕ ਜੁਆਇਨ ਕਰਨ ਵਾਸਤੇ ਤਿਆਰ ਬੈਠੇ ਨੇ। ਅਸੀਂ ਸਾਰਿਆਂ ਦਾ ਦਿਲੋਂ ਸਵਾਗਤ ਕਰਦੇ ਹੋਏ ਆਉਣ ਵਾਲੇ ਸਮੇਂ 'ਚ ਹਲਕਾ ਵਾਈਜ਼ ਸਾਰੇ ਸਾਥੀਆਂ ਨੂੰ ਜੁਆਇਨ ਕਰਾਵਾਂਗੇ ਔਰ ਹਲਕਾ ਵਾਈਜ਼ ਅੱਜ ਤੋਂ ਬਾਅਦ ਸਾਡੀ ਐਕਟੀਵਿਟੀ ਪੂਰੀ ਤਰ੍ਹਾਂ ਪੂਰੇ ਜ਼ੋਰ ਨਾਲ ਸ਼ੁਰੂ ਹੋ ਚੁੱਕੀ ਹੈ। ਅਸੀਂ ਜ਼ਿਲ੍ਹਾ ਪੱਧਰ ਤੋਂ ਲੈ ਕੇ, ਬਲਾਕ ਪੱਧਰ ਤੋਂ ਲੈ ਕੇ, ਸਰਕਲ ਪੱਧਰ ਤੋਂ ਲੈ ਕੇ ਬੂਥ ਪੱਧਰ ਤੱਕ ਤੇ ਆਪਣੀਆਂ ਐਕਟੀਵਿਟੀ ਕਮੇਟੀਆਂ ਬਣਾ ਕੇ ਜੋ ਸਰਕਾਰ ਦੀਆਂ ਨੀਤੀਆਂ ਨੇ ਘਰ ਘਰ ਪਹੁੰਚਾਵਾਂਗੇ। ਜੋ ਅਸੀਂ ਅੱਗੇ ਨੂੰ ਕਰਨ ਜਾ ਰਹੇ ਹਾਂ, ਉਹ ਵੀ ਦੱਸਾਂਗੇ, ਤਾਂ ਕਿ ਇਹ ਜਿਹੜੀ ਜਿਮਨੀ ਚੋਣ ਆ ਚੁੱਕੀ ਹੈ, ਬਹੁਤ ਹੀ ਦੁੱਖ ਦੀ ਗੱਲ ਹੈ, ਵੈਸੇ ਤਾਂ ਸਰਦਾਰ ਚੌਧਰੀ ਸੰਤੋਖ ਸਿੰਘ ਜੀ ਚਲੇ ਗਏ, ਪਰੰਤੂ ਜਿਮਨੀ ਚੋਣ ਆ ਚੁੱਕੀ, ਅਸੀਂ ਇਸ ਚੋਣ ਨੂੰ ਲੜਾਂਗੇ, ਕਿਉਂਕਿ ਪਿਛਲੇ ਸਮੇਂ ਤੋਂ ਅਕਾਲੀ ਦਲ ਹੈ ਜਾਂ Congress ਹੈ ਜਾਂ ਭਾਰਤੀ ਜਨਤਾ ਪਾਰਟੀ ਹੈ ਜਾਂ ਬੀਐਸਪੀ ਹੈ, ਇਹਨਾਂ ਨੇ ਹਮੇਸ਼ਾ ਫਿਰਕਾ ਪ੍ਰਸਤੀ ਦੀ ਰਾਜਨੀਤੀ Punjab ਦੇ ਵਿੱਚ ਕੀਤੀ ਹੈ। ਅੱਜ ਵੀ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਿਸ ਤਰ੍ਹਾਂ Aam Aadmi Party ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੋਂ ਡਰ ਕੇ ਉਹਨਾਂ ਦੇ ਸਾਥੀਆਂ ਨੂੰ ਝੂਠੇ ਕੇਸਾਂ 'ਚ ਉਲਝਾ ਰਹੇ ਨੇ, ਉਹਦੀ ਅਸੀਂ ਨਿੰਦਾ ਵੀ ਕਰਦੇ ਹਾਂ ਔਰ ਅਸੀਂ ਚੈਲੰਜ ਵੀ ਕਰਦੇ ਹਾਂ ਕਿ ਤੁਸੀਂ ਜਿੰਨੇ ਮਰਜ਼ੀ ਕੇਸ ਈਡੀ ਦੇ, ਸੀਬੀਆਈ ਦੇ ਦਰਜ ਕਰ ਲਓ। ਤੁਸੀਂ 8-9 ਮਹੀਨੇ ਤੋਂ ਸਾਡੇ ਡਿਪਟੀ ਮੁੱਖ ਮੰਤਰੀ ਮਨੀਸ਼ ਸਿਸੋਦੀਆ ਜੀ ਦੇ ਬੈਂਕ ਲਾਕਰ ਦੇਖ ਲਏ, ਉਹਨਾਂ ਦੇ ਘਰ ਦੀ ਤਲਾਸ਼ੀ ਲੈ ਲਈ, ਉਹਨਾਂ ਦੇ ਪਿੰਡ ਦੀ ਤਲਾਸ਼ੀ ਲੈ ਲਈ, ਤੁਹਾਨੂੰ ਇੱਕ ਵੀ ਸਬੂਤ ਉਹਨਾਂ ਦੇ ਖਿਲਾਫ ਨਹੀਂ ਮਿਲਿਆ। ਆਲੇ ਦੁਆਲਾ ਉਹਨਾਂ ਦੇ ਰਿਸ਼ਤੇਦਾਰ ਤੱਕ ਤੁਸੀਂ ਚੈੱਕ ਕਰ ਲਏ, ਪਰੰਤੂ ਹੁਣ ਤੁਸੀਂ ਸਿਰਫ ਇੱਕ ਆਪਣਾ ਸਕੋਰ ਫਿੱਟ ਕਰਨ ਵਾਸਤੇ ਕਿ ਇਸ ਪਾਰਟੀ ਤੇ ਕੋਈ ਦਾਗ ਲਾਈਏ, ਪਹਿਲਾਂ ਸਤਿੰਦਰ ਜੈਨ ਜੀ ਨੂੰ ਤੁਸੀਂ ਫੜ ਰੱਖਿਆ, ਕੀ ਨਿਕਲਿਆ? ਕੁਝ ਵੀ ਨਹੀਂ। ਮਨੀਸ਼ ਸਿਸੋਦੀਆ ਜੀ ਉਹ ਨਾਮ ਹੈ ਜਿਹਨੇ ਹਿੰਦੁਸਤਾਨ ਦੇ ਵਿੱਚ ਇੱਕ ਵਿੱਦਿਅਕ ਕ੍ਰਾਂਤੀ ਪੈਦਾ ਕੀਤੀ ਹੈ, ਆਮ ਗਰੀਬ ਘਰਾਂ ਦੇ ਬੱਚਿਆਂ ਨੂੰ ਚੰਗੀ ਵਿੱਦਿਆ ਦੇਣ ਦਾ ਯਤਨ ਕੀਤਾ ਹੈ। ਔਰ ਮੈਂ ਸਮਝਦਾ ਮੋਦੀ ਸਾਹਿਬ ਨੂੰ ਸੋਚਣਾ ਚਾਹੀਦਾ ਸੀਗਾ ਉਹਨਾਂ ਦੀ ਗ੍ਰਿਫਤਾਰੀ ਤੋਂ ਪਹਿਲਾਂ ਕਿ ਉਹ 20 ਲੱਖ ਪਰਿਵਾਰ, ਜਿਹੜੇ ਬੱਚੇ 20 ਲੱਖ ਉੱਥੇ ਪੜ੍ਹਦੇ ਨੇ, ਉਹਨਾਂ ਦੇ ਮਨ ਤੇ ਕੀ ਬੀਤਦੀ ਹੋਊਗੀ।
ਪਰੰਤੂ ਭਾਰਤੀ ਜਨਤਾ ਪਾਰਟੀ, Congress, ਅਕਾਲੀ ਦਲ ਔਰ ਬੀਐਸਪੀ ਹਮੇਸ਼ਾ ਨਫ਼ਰਤੀ ਰਾਜਨੀਤੀ ਕਰਕੇ, ਡਿਵਾਈਡ ਐਂਡ ਰੂਲ ਕਰਕੇ, ਇਹਨਾਂ ਕੋਲੇ ਕੋਈ ਦੱਸਣ ਨੂੰ ਕੁਝ ਨਹੀਂ ਹੈਗਾ Punjab ਪ੍ਰਤੀ। ਜੋ Punjab ਦੇ ਵਿੱਚ ਗੈਂਗਸਟਰ ਕਲਚਰ ਪੈਦਾ ਕੀਤਾ, ਇਹ ਅਕਾਲੀਆਂ ਨੇ ਕੀਤਾ। ਜੋ ਭ੍ਰਿਸ਼ਟਾਚਾਰ ਦੇ ਅੱਡੇ ਬਣੇ, ਇਹ Congress ਦੇ ਬਣੇ। ਬੀਜੇਪੀ ਉਹੀ ਨਫ਼ਰਤ ਦੀ ਨੀਤੀ ਕਰ ਰਹੀ ਹੈ ਔਰ ਬੀਐਸਪੀ ਦਾ ਤਾਂ ਕੰਮ ਇਹ ਹੈ ਕਿ ਭੈਣ ਮਾਇਆਵਤੀ ਜੀ ਨੂੰ ਚੜਾਵਾ ਚੜਾਓ, ਪੈਸੇ ਦਿਓ, ਕੋਈ ਗਰੀਬ ਲੋਕਾਂ ਵਾਸਤੇ ਕੋਈ ਪਾਲਿਸੀ ਮਾਇਆਵਤੀ ਜੀ ਜਾਂ ਬੀਐਸਪੀ ਵਾਲੇ ਦੱਸ ਨਹੀਂ ਸਕਦੇ ਕਿ ਅਸੀਂ ਸਾਡੇ ਦਲਿਤ ਪਰਿਵਾਰਾਂ ਵਾਸਤੇ ਜਾਂ ਗਰੀਬਾਂ ਵਾਸਤੇ ਕੋਈ ਨੀਤੀ ਉਹਨਾਂ ਦੀ ਵਿੱਦਿਆ ਵਾਸਤੇ ਜਾਂ ਉਹਨਾਂ ਦੀਆਂ ਸਿਹਤ ਸਹੂਲਤਾਂ ਵਾਸਤੇ ਜਾਂ ਉਹਨਾਂ ਨੂੰ ਰੁਜ਼ਗਾਰ ਦੇਣ ਵਾਸਤੇ ਲਿਆਂਦੀ ਹੈ। ਕੁਝ ਨਹੀਂ ਲਿਆਂਦਾ। ਔਰ 300 ਯੂਨਿਟ ਹਰ ਮਹੀਨੇ ਮੁਫਤ ਦੇਵਾਂਗੇ ਸਾਰੇ ਪਰਿਵਾਰਾਂ ਨੂੰ, ਉਹ ਲਾਗੂ ਹੋ ਚੁੱਕਿਆ ਹੈ। ਘਰ ਘਰ ਦੇ ਵਿੱਚ ਅੱਜ ਜ਼ੀਰੋ ਬਿੱਲ ਜਾ ਰਿਹਾ ਹੈ, ਸਾਨੂੰ ਦੱਸਣ ਦੀ ਲੋੜ ਨਹੀਂ, ਤੁਹਾਨੂੰ ਖੁਦ ਪਤਾ ਹੈ ਇਸ ਗੱਲ ਦਾ। ਔਰ ਰੁਜ਼ਗਾਰ 28,000 ਤੋਂ ਵੱਧ ਰੈਗੂਲਰ ਭਰਤੀ ਪਹਿਲੇ ਸਾਲ ਦੇ ਵਿੱਚ ਸਰਕਾਰ ਵੱਲੋਂ ਕੀਤੀ ਜਾ ਚੁੱਕੀ ਹੈ। ਕੱਚੇ ਕਾਮਿਆਂ ਨੂੰ ਪੱਕੇ ਕੀਤਾ ਜਾ ਰਿਹਾ ਹੈ। ਹਰ ਪੱਧਰ ਤੇ ਜਿਹੜੀ ਸ਼ੂਗਰ ਮਿੱਲਾਂ ਦੇ ਤੁਹਾਡੇ ਸਾਹਮਣੇ ਰੌਲਾ ਪੈਂਦਾ ਸੀ ਪਿਛਲੇ 4 ਸਾਲਾਂ ਦਾ ਕਿ ਸਾਡਾ ਬਕਾਇਆ ਨਹੀਂ ਮਿਲਦਾ, ਬਿਲਕੁਲ ਕਲੀਅਰ ਕਰਤਾ, ਕਿਸੇ ਦਾ ਇੱਕ ਬਕਾਇਆ ਬਾਕੀ ਨਹੀਂ ਅੱਜ। ਹਰ ਪੱਖੋਂ ਸਰਕਾਰ ਪੂਰੀ ਦ੍ਰਿੜਤਾ ਦੇ ਨਾਲ ਫਿਰ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਲੱਕ ਬੰਨ੍ਹ ਕੇ ਭਗਵੰਤ ਮਾਨ ਜੀ ਲੱਗੇ ਨੇ ਕਿ ਕੋਈ ਵੀ ਹੈ ਉਹਦੇ ਵਿੱਚ, ਚਾਹੇ ਕੋਈ ਪਾਰਟੀ ਦਾ ਵੀ ਆਗੂ ਆਇਆ, ਚਾਹੇ ਕੋਈ ਦੂਜੀ ਪਾਰਟੀ ਦਾ ਹੈ, ਉਹਨਾਂ ਨੇ ਬਿਲਕੁਲ ਲਿਹਾਜ਼ ਨਹੀਂ ਕੀਤੀ। ਉਹਨਾਂ ਨੇ ਕਿਹਾ ਨਹੀਂ, ਜੋ ਕਾਨੂੰਨ ਹੈ ਸਾਰਿਆਂ ਵਾਸਤੇ ਇੱਕ ਹੋਣਾ ਚਾਹੀਦਾ ਹੈ। ਭ੍ਰਿਸ਼ਟਾਚਾਰ ਦੇ ਖਿਲਾਫ ਸਾਡੀ ਮੁਹਿੰਮ ਪੂਰੇ ਜ਼ੋਰਾਂ ਨਾਲ ਚੱਲ ਰਹੀ ਹੈ ਔਰ Punjab ਦੇ ਲੋਕ ਇਹ ਸਾਰੀਆਂ ਗੱਲਾਂ ਤੋਂ ਪੂਰੀ ਤਰ੍ਹਾਂ ਖੁਸ਼ ਨੇ। ਉਹੀ ਕਾਰਨ ਹੈ ਕਿ ਅੱਜ ਜਲੰਧਰ ਦੇ ਹਰ ਪਿੰਡ ਚੋਂ, ਹਰ ਏਰੀਏ ਚੋਂ ਲੋਕ Aam Aadmi Party ਜੁਆਇਨ ਕਰਨ ਵਾਸਤੇ ਤਿਆਰ ਬੈਠੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੁਆਇਨ ਕਰਾਵਾਂਗੇ ਔਰ ਸਾਰੇ ਸਾਡੇ ਸਾਥੀਆਂ ਦੇ ਸਹਿਯੋਗ ਨਾਲ ਸਾਡੇ ਵਲੰਟੀਅਰ ਸਾਹਿਬਾਨ, ਸਾਡੇ ਸਰਕਲ ਇੰਚਾਰਜ, ਸਾਡੇ ਬਲਾਕ ਇੰਚਾਰਜ, ਵੱਖ-ਵੱਖ ਵਿੰਗਾਂ ਦੇ ਸਾਡੇ ਅਹੁਦੇਦਾਰ ਸਾਰੇ, ਅਸੀਂ ਜੇ ਕਿਸੇ ਦੀ ਕੋਈ ਕਮੀ ਪੇਸ਼ੀ, ਗੁੱਸਾ ਗਿਲਾ ਹੋਊ, ਅਸੀਂ ਆਪਣੇ ਘਰ 'ਚ ਬਹਿ ਕੇ ਕੱਢਾਂਗੇ। ਪਰੰਤੂ ਇਹ ਚੋਣ ਆਮ ਆਦਮੀ ਦੇ Punjab ਦੇ ਭਵਿੱਖ ਦੀ ਚੋਣ ਹੈ। ਅਸੀਂ ਇਹ ਚੋਣ ਨੂੰ ਜਿੱਤਾਂਗੇ। ਪੂਰੇ ਜ਼ੋਰ ਨਾਲ ਲੋਕਾਂ ਦੇ ਵਿੱਚ ਜਾ ਕੇ ਬੇਨਤੀ ਕਰਕੇ, ਆਪਣੀਆਂ ਚੰਗੀਆਂ ਨੀਤੀਆਂ ਦੱਸ ਕੇ ਇਸ ਚੋਣ ਨੂੰ ਲੜਾਂਗੇ ਔਰ ਸਾਰੇ ਇਕਜੁੱਟ ਹੋ ਕੇ ਲੜਾਂਗੇ। ਕੋਈ ਸਾਡੇ 'ਚ ਕਿਸੇ 'ਚ ਕੋਈ ਫਰਕ ਨਹੀਂ। ਸਾਰੇ ਸਾਡਾ ਸੰਗਠਨ ਇਕੱਠਾ ਹੈ, ਸਾਡੇ ਐਮਐਲਏ ਸਾਹਿਬਾਨ ਇਕੱਠੇ ਨੇ, ਸਾਰੀ ਸਾਡੀ ਪਾਰਟੀ ਇਕੱਠੇ ਹੋ ਕੇ ਬਾਕੀ ਸਮਾਜ ਦੇ ਚੰਗੇ ਲੋਕਾਂ ਨੂੰ ਨਾਲ ਲੈ ਕੇ ਅਸੀਂ ਇਹ ਚੋਣ ਜਿੱਤਾਂਗੇ। ਮੈਂ ਇਸ ਵਾਸਤੇ ਸਾਰੇ ਮੀਡੀਆ ਦੇ ਸਾਥੀਆਂ ਨੂੰ ਵੀ ਬੇਨਤੀ ਕਰਦਾ।
ਸੀਨੀਅਰ ਵਾਈਸ ਪ੍ਰਧਾਨ Congress ਜਲੰਧਰ ਨਿਖਿਲ ਵਧਵਾ ਜੀ, ਉਹ ਵੀ ਵਾਈਸ ਪ੍ਰਧਾਨ ਜਲੰਧਰ Congress ਪਾਰਟੀ ਤੋਂ।
ਚਰਨਜੀਤ ਸਿੰਘ ਜੀ ਵਾਲੀਆ,
Aam Aadmi Party ਦੀ ਇੱਥੋਂ ਨਿਕਲ ਕੇ ਤੁਹਾਨੂੰ ਕਾਲ ਕਰਦਾ, ਫਿਰ ਸਮਝ ਕੇ ਕਰ ਦੇਣਾ ਜਿੱਦਾਂ ਕਿ।
ਪ੍ਰਵੀਨ ਕੁਮਾਰ ਜੀ ਜੋ ਕੈਂਟ ਤੋਂ ਨੇ।
ਕਿ ਇਹ ਪਾਰਟੀ ਦਾ ਇੰਟਰਨਲ ਮਾਮਲਾ ਹੈ। ਉਹਨਾਂ ਨੇ ਆਪਣੇ ਨੈਤਿਕ ਤੌਰ ਤੇ ਇਹ ਸੋਚ ਕੇ ਕਿ ਕੱਲ੍ਹ ਨੂੰ ਵਿਰੋਧੀ ਧਿਰ ਸਾਡੇ ਤੇ ਸਵਾਲ ਨਾ ਉਠਾਏ, ਮੈਂ ਅਸਤੀਫਾ ਦਿੰਦਾ, ਜਿੰਨਾ ਚਿਰ ਮੈਂ ਕਲੀਅਰ ਹੋ ਕੇ ਲੋਕਾਂ ਦੀ ਨਜ਼ਰ 'ਚ ਸਾਹਮਣੇ ਨਹੀਂ ਆਉਂਦਾ, ਮੈਂ ਅਸਤੀਫਾ ਦੇ ਰਿਹਾ। ਕੇਜਰੀਵਾਲ ਸਾਹਿਬ ਨੇ ਮਨਜ਼ੂਰ ਕਰ ਲਿਆ, ਇਹ ਕੋਈ ਖਾਸ ਗੱਲ ਨਹੀਂ।
ਵਰਸਟ ਸਾਹਿਬ, ਮੰਡੀ ਨੂੰ ਲੈ ਕੇ ਨਾ, ਮਕਸੂਦਾ ਮੰਡੀ ਨੂੰ ਲੈ ਕੇ ਦੋ ਤਿੰਨ ਗੱਲਾਂ ਹੈਗੀਆਂ ਵੱਡੀਆਂ।
ਹਾਂਜੀ।
ਮਤਲਬ ਕਿ ਜਿਹੜਾ ਤੁਸੀਂ ਪਾਰਕਿੰਗ ਦਾ ਠੇਕਾ ਦਿੰਦੇ ਹੋ, ਉਹ ਜਿਹੜਾ ਠੇਕੇਦਾਰ ਹੈ ਉਹ ਰੋਡ ਤੇ ਗੱਡੀਆਂ ਤੇ ਸਾਈਕਲਾਂ ਲਵਾ ਰਿਹਾ। ਜੇ ਸਵੇਰੇ ਤੁਸੀਂ 6 ਵਜੇ ਕਦੀ ਦੌਰਾ ਕਰੋ ਤੇ ਉੱਥੇ ਲੰਘਣ ਦੀ ਜਗ੍ਹਾ ਨਹੀਂ ਹੁੰਦੀ। ਪਹਿਲਾ ਮੁੱਦਾ। ਦੂਸਰਾ ਮੁੱਦਾ, ਜਿਹੜਾ 2% DRF ਤੇ 2% ਆੜ੍ਹਤ ਜਾ ਰਹੀ ਹੈ, ਉਹ ਕੈਪਟਨ ਸਰਕਾਰ ਜਦੋਂ ਤੁਸੀਂ ਪੋਲੀਟੀਕਲ ਸੈਕਟਰੀ ਸੀਗੇ ਉਦੋਂ 1-1% ਤੇ ਡਿਕਲਾਈਨ ਕੀਤਾ ਸੀਗਾ 2-2% ਤੋਂ, ਤੇ ਉਹ ਟੇਕ ਅਪ ਨਹੀਂ ਹੋ ਪਾਇਆ।
ਹਾਂਜੀ,
ਹੁਣ ਤੁਸੀਂ ਚੇਅਰਮੈਨ ਬਣੇ ਹੋ ਤੇ ਆਹ ਦੋ ਵੱਡੇ ਮੁੱਦੇ ਆ, ਇਹਦੇ ਤੇ ਤੁਸੀਂ ਦੱਸ ਦਿਓ ਮਾੜਾ ਜਿਹਾ।
ਮੈਂ ਸਭ ਤੋਂ ਪਹਿਲਾਂ ਮਕਸੂਦਾ ਸਬਜ਼ੀ ਮੰਡੀ ਜਾ ਕੇ ਆਇਆ, ਸਾਰੇ ਅਫਸਰਾਂ ਨੂੰ ਮਿਲੇ ਆ, ਜੋ ਵੀ ਸਮੱਸਿਆਵਾਂ ਨੇ ਉਹਨਾਂ ਨੂੰ ਕਿਹਾ ਕਿ ਸਾਨੂੰ ਇੱਕ ਨੋਟ ਬਣਾ ਕੇ ਭੇਜੋ, ਉਹ ਵਿਦਇਨ 3 ਡੇ ਮੇਰੇ ਕੋਲ ਭੇਜਣਗੇ। ਉਸ ਤੋਂ ਬਾਅਦ ਉਹ ਸਾਰਿਆਂ ਦਾ ਹੱਲ ਕਰਾਂਗੇ, ਚਾਹੇ ਕੋਈ ਪਾਰਕਿੰਗ ਦੀ ਪ੍ਰੋਬਲਮ ਹੈ। ਅਸੀਂ ਵਾਅਦਾ ਕਰਦੇ ਹਾਂ ਕਿ ਪਬਲਿਕ ਨੂੰ ਕੋਈ ਸਮੱਸਿਆ ਨਹੀਂ ਆਉਣ ਦੇਵਾਂਗੇ। ਜਿੱਥੇ ਵੀ ਕੋਈ ਇਹੋ ਜਿਹੀ ਗਲਤੀ ਹੋਊਗੀ, ਅਸੀਂ ਉਹਨੂੰ ਰੋਕਾਂਗੇ।
ਸਰ, ਇੱਕ ਮੰਡੀ ਦੇ ਪਿੱਛੇ ਨਾ ਕੂੜੇ ਦਾ ਢੇਰ ਲੱਗਿਆ ਪਿਆ। ਮੰਡੀ ਤੋਂ ਕਾਰਪੋਰੇਸ਼ਨ ਨੂੰ ਪੈਸੇ ਗਏ ਹੋਏ ਆ ਕੂੜਾ ਚੱਕਣ ਦੇ। 150 ਟਰਾਲੀ ਰੋਜ਼ ਦਾ ਕੂੜਾ ਉੱਥੇ ਨਿਕਲਦਾ, ਲੇਕਿਨ ਕੂੜਾ ਨਹੀਂ ਚੱਕਿਆ ਜਾ ਰਿਹਾ। ਆਉਣ ਵਾਲੀ ਗਰਮੀ ਉੱਥੇ, ਮਤਲਬ ਕਿ ਬਾਰਿਸ਼ਾਂ ਵੀ ਆਉਣ ਵਾਲੀਆਂ।
ਮੈਂ ਹੁਣੇ ਮੈਂ ਮੰਡੀ ਗਿਆ, ਮੈਂ ਸਭ ਤੋਂ ਪਹਿਲਾਂ ਇਹੀ ਮਸਲਾ ਟੇਕ ਓਵਰ ਕੀਤਾ। ਮੈਨੂੰ ਮੰਡੀ ਬੋਰਡ ਦੇ ਅਫਸਰਾਂ ਨੇ ਦੱਸਿਆ, ਜਿਸ ਤਰ੍ਹਾਂ ਤੁਸੀਂ ਦੱਸਿਓ ਕਿ ਕਾਰਪੋਰੇਸ਼ਨ ਨੂੰ ਦਿੱਤਾ ਗਿਆ, ਪੈਸਾ ਦਿੱਤਾ ਗਿਆ, ਪਰੰਤੂ ਉਹ ਕਹਿੰਦੇ ਵੀ ਜਿਹੜੇ ਜਿਸ ਤਰ੍ਹਾਂ ਗੋਭੀ ਦੇ ਪੱਤੇ ਨੇ ਜਾਂ ਹੋਰ ਗਊਸ਼ਾਲਾ ਵਗੈਰਾ ਵਾਲੇ ਲੈ ਜਾਂਦੇ ਨੇ, ਜਿਹੜਾ ਬਾਕੀ ਕੂੜਾ ਹੈ, ਮੈਂ ਅੱਜ ਉਹਨਾਂ ਨੂੰ ਸਪੈਸ਼ਲ ਕਹਿ ਕੇ ਆਇਆ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਦਾ ਪ੍ਰਬੰਧ ਕਰੋ, ਕਿਸ ਢੰਗ ਦੇ ਨਾਲ ਇਹਨੂੰ ਆਪਾਂ ਸਫਾਈ ਰੱਖ ਸਕਦੇ ਹਾਂ, ਉਹ ਸਾਰਾ ਜਲਦੀ ਤੁਹਾਡੇ ਸਾਹਮਣੇ ਆ ਜਾਊਗਾ।
ਸਰ, ਮੰਡੀ।
ਅਕਾਲੀ ਦਲ, ਬਸਪਾ ਵਗੈਰਾ 'ਚ ਇਲੈਕਸ਼ਨ ਵੀ ਲੜ ਚੁੱਕੇ ਵਿਧਾਨ ਸਭਾ ਦਾ, ਉਸ ਤੋਂ ਬਾਅਦ ਉਹ ਪਾਰਟੀ ਛੱਡ ਕੇ ਤੁਸੀਂ ਅੱਜ ਇੱਥੇ ਲੜ ਰਹੇ, Aam Aadmi Party ਜੁਆਇਨ ਕੀਤੀ, ਕੀ ਕਾਰਨ ਹੈ?
ਦੇਖੋ, ਅਕਾਲੀ ਦਲ ਪਾਰਟੀ ਦੇ ਵਿੱਚ ਮੈਂ 20 ਸਾਲ ਰਿਹਾ ਜੀ। ਬਹੁਜਨ ਸਮਾਜ ਪਾਰਟੀ ਦੇ ਵਿੱਚ ਮੈਨੂੰ ਪਿਛਲੇ ਵਾਰ ਮੈਂ ਬਹੁਜਨ ਸਮਾਜ ਪਾਰਟੀ ਤੋਂ ਗੱਠਜੋੜ ਇਹਨਾਂ ਦਾ ਹੋਇਆ, ਗੱਠਜੋੜ ਹੋ ਕੇ ਤੇ ਫਿਰ ਮੈਂ ਬਹੁਜਨ ਸਮਾਜ ਪਾਰਟੀ 'ਚ ਰਲਿਆ ਔਰ ਇਹਨਾਂ ਨੂੰ, ਪਾਰਟੀ ਪ੍ਰਧਾਨ ਜੀ ਨੂੰ, ਸਾਰਿਆਂ ਨਾਲ ਗੱਲਬਾਤ ਕਰਕੇ ਤੇ ਫਿਰ ਮੈਂ ਬਹੁਜਨ ਸਮਾਜ ਪਾਰਟੀ ਤੋਂ ਚੋਣ ਲੜੀ। ਲੇਕਿਨ ਬੜੇ ਦੁੱਖ ਦੀ ਗੱਲ ਹੈ, ਮਨ ਮੇਰਾ ਬਹੁਤ ਦੁਖੀ ਹੈ। ਇਹਨਾਂ ਨੇ ਜਦੋਂ ਦਾ ਮੈਂ ਅਕਾਲੀ ਦਲ ਦੀ ਚੋਣ ਬਹੁਜਨ ਸਮਾਜ ਪਾਰਟੀ ਤੋਂ ਲੜਿਆ, ਇੱਕ ਵਾਰੀ ਵੀ ਮੈਨੂੰ ਕਿਸੇ ਵੀ ਪਾਰਟੀ ਜਲੰਧਰ ਦੀ ਜਿੰਨੀ ਲੋਕਲ ਲੀਡਰਸ਼ਿਪ ਹੈ, ਚਾਹੇ ਬਹੁਜਨ ਸਮਾਜ ਪਾਰਟੀ ਦੀ ਚਾਹੇ ਅਕਾਲੀ ਦਲ ਦੀ, ਇੱਕ ਵਾਰੀ ਮੈਨੂੰ ਕੋਈ ਪੁੱਛਿਆ ਹੀ ਤੱਕ ਨਹੀਂ ਹੈਗਾ ਵੀ ਤੁਸੀਂ ਇੰਨਾ ਪੈਸਾ ਬਰਬਾਦ ਕੀਤਾ ਹੈ, ਇੰਨਾ ਤੁਸੀਂ ਮਿਹਨਤ ਕੀਤੀ ਹੈ ਤੇ ਤੁਸੀਂ ਲੜੇ ਹੋ ਤੇ ਤੁਹਾਡਾ ਕੀ ਹਾਲ ਹੈ, ਅੱਗੋਂ ਤੁਸੀਂ ਕਿਵੇਂ ਚੱਲਣਾ ਹੈ। ਲੇਕਿਨ ਮੈਨੂੰ ਇੱਕ ਵਾਰੀ ਨਹੀਂ ਪੁੱਛਿਆ। ਇਹਨਾਂ ਨੇ ਮੇਰੇ ਨਾਲ ਫੁੱਲ ਵਿਤਕਰਾ ਕੀਤਾ ਹੈ ਵੀ ਇਹ Aam Aadmi Party, ਆਮ ਇੱਕ ਗਰੀਬ ਘਰ ਤੋਂ ਬੰਦਾ ਉੱਠ ਕੇ ਫਿਰ ਕਾਉਂਸਲਰ ਜਿੱਤੇ, ਉਸ ਤੋਂ ਬਾਅਦ ਐਮਐਲਏ ਦੀ ਟਿਕਟ ਲੈ ਲਈ ਹੈ। ਇਹਨਾਂ ਦੇ ਸਾੜਾ ਜਿਹੜਾ ਢਿੱਡ ਦੇ ਵਿੱਚ ਇਹੋ ਹੀ ਬੜਾ ਵੱਡਾ, ਇਹਨਾਂ ਨੂੰ ਪਚ ਹੀ ਨਹੀਂ ਰਿਹਾ ਜਲੰਧਰ ਦੇ ਜਿੰਨੇ ਜ਼ਿਆਦਾ ਲੀਡਰਸ਼ਿਪ।
ਸਰ, ਕਾਰਨ ਕੀ ਹੈ ਕਿ ਜਿਹੜਾ ਆਏ ਦਿਨ ਅਕਾਲੀ ਦਲ ਬੰਦੇ ਛੱਡਦੇ ਪਏ ਆ, ਜਿੱਦਾਂ ਪੂਰਵ ਸੀਨੀਅਰ ਡਿਪਟੀ ਕਮਲਜੀਤ ਸਿੰਘ ਭਾਟੀਆ ਨੇ ਵੀ ਛੱਡੀ ਹੈ, ਹੁਣ ਤੁਸੀਂ ਵੀ ਛੱਡਤੇ, ਇਸ ਤੋਂ ਪਹਿਲਾਂ ਵੀ ਕਈ ਇੱਕ ਦੋ ਲੀਡਰ ਛੱਡ ਚੁੱਕੇ ਹੈ, ਕੀ ਕਾਰਨ ਮੰਨਦੇ ਪਿੱਛੇ ਪਾਰਟੀ ਦੇ ਛੱਡਣ ਦਾ?
ਮੈਂ ਦੱਸ ਹੀ ਦਿੱਤਾ ਜੀ, ਕੁਲਵੰਤ ਸਿੰਘ ਮੰਨਣ ਜਿਹੜਾ ਐਸਜੀਪੀਸੀ ਦਾ ਪ੍ਰਧਾਨ ਹੈ, ਇਹ ਬੇਹੱਦ ਮਾੜਾ ਬੰਦਾ ਸਮਝ ਲਓ, ਉਹਨੂੰ ਇਸ ਗੱਲ ਸਿਆਸਤ ਬਾਰੇ ਪਤਾ ਹੀ ਨਹੀਂ। ਤੇ ਜਦੋਂ ਐਸਜੀਪੀਸੀ ਦੀ ਚੋਣ ਲੜਿਆ, ਉਹਨੇ ਜਲੰਧਰ ਦੇ ਵਿੱਚ ਇੱਕ ਵੀ ਕੰਮ ਕੋਈ ਨਹੀਂ ਕੀਤਾ ਵੀ ਮੈਂ ਧਾਰਮਿਕ ਦੇ ਤੌਰ ਤੇ ਇੱਥੇ ਚੋਣ ਲੜੀ ਤੇ ਮੈਂ ਧਾਰਮਿਕ ਤੌਰ ਤੇ ਲੜਾਂ। ਉਹ ਤੁਰਦਾ ਹੀ ਰਿਹਾ ਉਲਟ ਪਾਸੇ ਹੈਗਾ, ਉਹਨਾਂ ਨੂੰ ਪਤਾ ਹੀ ਕੋਈ ਨਹੀਂ। ਤੇ ਜਿਹੜੇ ਮੇਰੇ ਇਲਾਕੇ ਕਾਉਂਸਲਰ ਨੇ ਇਹ ਸਾਥੀ, ਉਹ ਬਸ ਆਪਣੇ ਕੰਮਾਂ 'ਚ ਰੁੱਝੇ ਰਹੇ ਨੇ। ਕੋਈ ਕਲੋਨੀਆਂ ਕੱਟਦਾ ਰਿਹਾ, ਕੋਈ ਉਧਰ ਕਲੋਨੀ ਕੱਟਤੀ, ਕੋਈ ਉਧਰ ਕਲੋਨੀ ਕੱਟਤੀ।
ਕੀ ਨਾਮ ਉਹਨਾਂ ਦਾ ਜਿਹੜੇ ਕਲੋਨੀਆਂ ਕੱਟਦੇ ਕੁਛ?
ਬਹੁਤ ਸਾਰੇ, ਪਰਮਜੀਤ ਸਿੰਘ ਰੇਰੂ ਹੈਗਾ ਜੀ, ਕੁਲਵੰਤ ਸਿੰਘ ਮੰਨਣ ਹੈ ਜੀ, ਹੋਰ ਵੀ ਬਹੁਤ ਸਾਰੇ ਨੇ, ਆਪ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜਿਹੜੇ ਕੱਟਦੇ ਪਏ ਨੇ। ਤੇ ਉਹ ਸਾਰਿਆਂ ਦੇ ਨਾਮ ਬਾਹਰ ਆਉਣਗੇ, ਫਿਰ ਉਹਨਾਂ ਦੇ ਜੋ ਕਰਾਂਗੇ, ਪਾਰਟੀ ਪ੍ਰਧਾਨ ਦਾ ਜਿੱਦਾਂ ਹੁਕਮ ਹੋਏਗਾ ਉਹਨਾਂ ਦੇ ਕਰਾਂਗੇ, ਖਿੱਚਾਂਗੇ ਉਹਨਾਂ ਨੂੰ ਕੰਮ ਸਾਰਾ ਵੀ ਕਿੱਥੇ ਕਿੱਥੇ ਕੀ ਕੀਤਾ ਉਹਨਾਂ, ਜਿਹੜਾ ਢਿੱਡ 'ਚ ਹੈਗਾ ਉਹ ਕੱਢਾਂਗੇ ਬਾਹਰ ਜਰਾ।